ਵੀ ਸਰਦਾਰ ਹੋ ਕੇ ਇੱਕ ਬੇਅਦਬੀਆਂ ਕਰਵਾ ਰਿਹਾ ਪ੍ਰਵਾਸੀਆਂ ਕੋਲੋਂ, ਖੋਖੇ ਲਵਾ ਰਿਹਾ। ਦੱਸ, ਸਰਦਾਰ ਦੇ ਕਹਿਣ ਤੇ ਰੱਖਿਆ ਸਰਦਾਰ, ਉਹ ਬਰੂਪੀਆ ਸਰਦਾਰ। ਬੁਲਾ ਉਹਨੂੰ ਸਰਦਾਰ ਨੂੰ, ਪੁੱਛੀਏ ਵੀ ਕਿਹੜੇ ਹਿਸਾਬ ਨਾਲ ਤੂੰ ਖੋਖੇ ਰਖਵਾਉਣਾ ਗੁਰੂ ਘਰਾਂ ਦੇ ਵਿੱਚ।
ਨਹੀਂ ਬੋਲਿਆ ਕਰ, ਉਹ ਲੌਸਮੈਂਟ ਕੀਤੀ ਆ, ਲੌਸਮੈਂਟ ਨਹੀਂ ਕੀਤੀ, ਸਾਲਾ ਝੂਠ ਦਾ ਬੋਲਦਾ।
ਉੱਤੋਂ ਦੀ ਭੋਲੇ ਸ਼ੰਕਰ ਦਾ ਨਾਮ ਲਿਖਿਆ ਮਹਾਦੇਵ। ਲੱਖ ਦੀ ਲਾਹਨਤ ਹੈ ਤੇਰੀ ਕੰਪਨੀ ਉੱਤੇ, ਉੱਤੇ ਲਿਖਿਆ ਮਹਾਦੇਵ ਗੋਲਾ।
ਆ ਕੈਮਰਾ ਕਰੋ ਜੀ ਇਹਨਾਂ ਨੇ। ਇਹ ਕਹਿੰਦੇ ਕੰਪਨੀ ਤੋਂ ਬੰਦ ਕਰਾਓ, ਇਹ ਕਹਿ ਰਹੇ ਕੰਪਨੀ ਤੋਂ ਬੰਦ ਕਰਾਓ, ਸਾਨੂੰ ਕਿਉਂ ਕਹਿ ਰਹੇ ਹੋ?
ਨਸ਼ੇ ਵਾਲਾ ਟਾਈਗਰ ਆ। ਲੱਖ ਦੀ ਲਾਹਨਤ ਹੈ ਉਹ ਸ਼ਿਵ ਸੈਨਾ ਵਾਲੇ ਦੇ ਉੱਤੇ ਵੀ ਜਿਹੜੇ ਸਰੇਆਮ ਮਹਾਦੇਵ ਦਾ ਨਾਮ ਲਿਖਿਆ ਉੱਤੋਂ ਦੀ, ਪਤਾ ਨਹੀਂ ਕੀ ਵੇਚ ਰਹੇ ਨੇ। ਆਹ ਲੋ ਜੀ, ਆ ਭੰਗ।
ਗੋਲੇ ਆ ਜੀ, ਭੰਗ ਨਹੀਂ ਹੈਗੀ ਇਹ।
ਭੰਗ ਤੋਂ ਵੀ ਜ਼ਿਆਦਾ ਤਗੜਾ ਨਸ਼ਾ।
ਇਹ ਭੰਗ ਤੋਂ ਕੋਈ ਜ਼ਹਿਰੀਲੀ ਚੀਜ਼ ਆ।
ਇੱਕ ਮਿੰਟ ਜੀ।
ਚਿੱਟਾ ਨਾਲ ਲੱਗਦਾ ਮੈਨੂੰ ਲਿਖਿਆ ਹੋਇਆ।
ਆਹ ਦੇਖ। ਤੂੰ ਗਾਂਜਾ ਵੇ, ਤੂੰ ਆਹ ਵੇਚ ਰਿਹਾ, ਤੂੰ ਭੁੱਕੀ, ਚਰਸ, ਗਾਂਜਾ, ਅਫੀਮ ਵੀ ਵੇਚੇਂਗਾ ਇੱਥੇ?
हाँ, पर्ची काट के गया ਸੀ, 200-250 रुपये ले गया।
cigarette ਵੇਚਣੇ का, ਬੀੜੀ cigarette ਵੇਚਣੇ का, ਬੀੜੀ cigarette ਵੇਚਣੇ का 250 रुपया लेके गया जी। ਫੜੇ ਗਏ ਜੀ। ਆ ਦੇਖੋ ਸਕੂਲ ਦੇ ਸਾਹਮਣੇ।
ਰੋਜ਼ ਵੇਚਦੇ ਆ, ਰੋਜ਼।
ਉਹ ਦੇਖੋ ਪ੍ਰਧਾਨ ਸਾਹਿਬ ਆ ਗਏ। ਆ ਨਿਕਲ ਆਈਆਂ ਸਿਗਰਟਾਂ, ਕਹਿੰਦੀ ਮੈਂ ਵੇਚ ਦਿੰਦਾ। ਆ ਦੇਖੋ, ਇਹ ਸਾਡੇ ਰੌਲਾ ਪੈਣ ਤੋਂ ਪਹਿਲਾਂ ਤੂੰ ਗਾਇਬ ਕੀਤੀਆਂ ਨੇ।
ਇਹ ਵਾਲੀ ਸ਼ੈਤਾਨ ਜਨਾਨੀ ਆ ਇਹ।
ਬਹੁਤ ਤੇਜ਼ ਆ ਜੀ।
ਕੁਝ ਪ੍ਰਵਾਸੀ ਲੋਕ ਸਿਗਰਟਾਂ ਬੀੜੀਆਂ ਵੇਚਦੇ ਨੇ, ਵਿਕਾਉਂਦੇ ਵੀ ਕਿਹਨਾਂ ਕੋਲੋਂ? ਨਿੱਕੇ ਨਿੱਕੀਆਂ ਕੁੜੀਆਂ ਧੀਆਂ ਭੈਣਾਂ ਨੇ, ਉਹਨਾਂ ਕੋਲੋਂ ਵਿਕਾਉਂਦੇ ਨੇ। ਸਾਡੇ ਬੱਚਿਆਂ ਨੂੰ, ਨਿੱਕੇ ਨਿੱਕਿਆਂ ਨੂੰ ਸਕੂਲ, ਪਹਿਲਾਂ ਸਕੂਲ ਜਾਣਗੇ। ਇਹ ਤੋਂ ਸਾਨੂੰ ਇਹ ਵੀ ਪਤਾ ਲੱਗਾ ਵੀ ਉਹ ਤੋਂ ਸਿਗਰਟਾਂ ਲੈ ਕੇ ਪਿੱਛੇ ਜਾ ਕੇ ਖੇਤਾਂ ਦੇ ਵਿੱਚ ਜਾ ਕੇ ਸਿਗਰਟਾਂ ਪੀਂਦੇ ਆ। ਬਾਹਰ ਭਾਈ, ਇੱਧਰ ਆਇਆ। ਹੁਣ ਤੂੰ ਬਾਹਰ ਆਇਆ, ਤੇਰਾ ਇੱਥੋਂ ਕੰਮ ਖਤਮ ਹੋ ਗਿਆ, ਬਾਕੀ ਤੇ ਬਾਕੀ ਅਸੀਂ ਕਰਦੇ ਆ। ਆਇਆ, ਇੱਧਰ ਆਇਆ ਤਾਂ ਇੱਧਰ ਬੋਲ। ਆ ਜੀ, ਆਇਆ ਇੱਧਰ। ਆ ਬੰਦਾ ਦੱਸ, ਸਰਦਾਰ ਦਾ ਨਾਮ ਲਓ ਯਾਰ ਇੱਧਰ। ਕਿਹੜਾ ਸਰਦਾਰ ਹੈ? ਕਿਹਨੇ ਤੇਰਾ ਖੋਖਾ, ਕਿਹਦੀ ਜਗ੍ਹਾ ਹੈਗੀ? ਉਹ ਅੰਨਾ ਸਰਦਾਰ, ਉਹ ਭੇਡੂ, ਮੈਨੂੰ ਲੱਗਦਾ ਸਰਕਾਰ ਉਹ ਸਰਦਾਰ ਨਹੀਂ ਹੈਗਾ ਗਾ, ਉਹ ਇੱਕ ਮਸੰਦ ਹੈ ਵੀ ਜੋ ਗੁਰੂ ਘਰ ਨਹੀਂ ਨਜ਼ਰ ਆ ਰਿਹਾ ਹੈਗਾ। ਦੱਸੋ, ਇਹਦੇ ਵਿੱਚ ਬੋਲੋ।
ਅਸੀਂ ਗੁਰੂ ਘਰ ਦੇ ਅੱਗੇ ਬੀੜੀ ਸਿਗਰਟਾਂ ਦਾ ਖੋਖਾ ਨਹੀਂ ਮਾਈਕ ਔਨ ਜਿਹੜਾ ਲਾਉਣਾ 200 ਕਿਲੋਮੀਟਰ ਦੂਰ।
वो चक लेना, मैं सारे आप कह दिया सामान, मैं सारे चक लिया, जिन्ने कह दिया मैं सारे चक के ले जाना।
ਕੋਈ ਵੀ ਆ ਕਿਤੇ ਵੀ ਹੋਵੇ ਬੇਅਦਬੀ, ਅਸੀਂ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ ਇਸ ਚੀਜ਼ ਨੂੰ।
सामान रखना, मैं सारे चक के ले जाना, रख लेना।
ਮੈਨੂੰ ਹੁਣੇ ਖਾਲੀ ਚਾਹੀਦਾ।
ਖਾਲੀ ਕਰ।
ਮੰਗਾ।
ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ।
200 ਕਿਲੋਮੀਟਰ।
ਗੱਲ ਸੁਣ ਲੈ ਮੇਰੀ, ਮੈਂ ਇੱਥੇ ਰਹਿਣਾ ਆ।
ਤੇ ਫਟਾਫਟ ਚਕਵਾ, ਹੁਣੇ ਕਰਾ ਖਾਲੀ ਲੈ ਜਾਣਾ, ਅੱਗ ਲਾ ਦੇਣੀ ਆ।
ਕਰਾ ਜਿਹੜਾ
ਚੱਕ ਕੇ ਲੈ ਕੇ ਜਾ ਰਿਹਾ।
ਸਰਦਾਰ ਕਿਹੜਾ? ਸਰਦਾਰ ਦਾ ਨਾਮ ਦੱਸ।
वो सरदार इधर पिंड का।
ਸਰਦਾਰ ਦਾ ਨਾਮ ਦੱਸ।
सरदार ते कुछ नहीं, वो उसका मालिक है, वो जिंदा सरदार है। इसका जगह हैगा, मैं रखा सी यहाँ पे।
ਉਹਨੇ ਤੇਰੇ ਖੋਖਾ ਲਾ ਦਿੱਤਾ?
ਉਹ ਰੱਖਾ ਸੀ ਉਹਦੇ।
ਉਹਦੇ ਕਹਿਣ ਤੇ ਰੱਖਿਆ?
ਉਹਦੀ ਜਗ੍ਹਾ ਹੈਗਾ, ਮੈਂ ਰੱਖਿਆ
ਜਗ੍ਹਾ ਉਹਦੀ।
ਸਰਦਾਰ ਦੇ ਕਹਿਣ ਤੇ ਰੱਖਿਆ। ਸਰਦਾਰ ਉਹ ਬਰੂਪੀਆ ਸਰਦਾਰ, ਬੁਲਾ ਉਹਨੂੰ, ਸਰਦਾਰ ਨੂੰ ਪੁੱਛੀਏ ਵੀ ਕਿਹੜੇ ਹਿਸਾਬ ਨਾਲ ਤੂੰ ਖੋਖੇ ਰਖਵਾਉਣਾ ਗੁਰੂ ਘਰਾਂ ਦੇ ਵਿੱਚ, ਵੀ ਸਰਦਾਰ ਹੋ ਕੇ ਇੱਕ ਬੇਅਦਬੀਆਂ ਕਰਵਾ ਰਿਹਾ, ਪ੍ਰਵਾਸੀਆਂ ਕੋਲੋਂ ਖੋਖੇ ਲਵਾ ਰਿਹਾ। ਦੱਸ ਕਿੱਦਾਂ ਦੇ ਯਾਰ, ਲੱਖ ਲਾਹਨਤਾਂ ਤੁਹਾਡੇ।
ਬਾਬੂ ਜੀ, ਹਮ ਸਾਰੇ
ਹੁਣੇ ਚੱਕ, ਇਹ ਚੁਕਵਾ ਕੇ ਜਾਣਾ ਜੀ। ਅੱਗੇ ਇੱਥੇ ਰੋਕ ਲਓ, ਅਗਲੇ ਆਪਾਂ ਅਗਲੀ ਵੀ ਤੁਹਾਨੂੰ ਕਾਰਵਾਈ ਦਿਖਾਉਣੀ। ਅੱਗੇ ਸਕੂਲ ਦੇ ਮੂਹਰੇ ਵੀ ਖੋਖੇ ਲੱਗੇ ਹੋਏ ਆ, ਉਹ ਵੀ ਆਪਾਂ ਬੰਦ ਕਰਵਾ ਕੇ ਜਾਣੇ ਆ। ਜੋ ਕਿ ਨਿੱਕੇ ਨਿੱਕੇ ਬੱਚੇ ਸਕੂਲ ਦੇ ਵਿੱਚ ਪੜ੍ਹਦੇ ਆ, ਉੱਥੋਂ ਸਾਨੂੰ ਪਤਾ ਲੱਗਿਆ ਸਿਗਰਟਾਂ ਲਿਜਾ ਕੇ ਸਕੂਲ ਦੀ ਬੈਕ ਸਾਈਡ ਜਾ ਕੇ ਪੀਂਦੇ ਆ। ਉਹ ਸਾਡੇ ਕੋਲੇ ਪ੍ਰੂਫ ਆ ਕੇ ਫਿਰ ਅਗਲੇ ਤੁਹਾਨੂੰ ਦਿਖਾਵਾਂਗੇ।
ਕਿੰਨੀ ਦੇਰ ਤੋਂ ਕਰਦੇ ਪਏ ਹੈਗੇ?
ਕਿੰਨਾ ਚਿਰ ਤੋਂ ਕਰਦਾ ਬਾਈ?
ਹੋ ਗਿਆ 2-4 ਸਾਲ।
4 ਸਾਲ ਤੋਂ ਲੱਗੇ, 4-5 ਸਾਲ।
4 ਸਾਲ ਤੋਂ ਹੈ, ਯਾਨੀ ਕਿ ਅੰਦਰੋਂ ਕਿਸੇ ਰੋਕਿਆ ਨਹੀਂ ਹੈਗਾ?
ਦੇਖੋ ਜੀ, ਕਮੇਟੀ ਵਾਲੇ ਆਏ ਸੀਗੇ, ਪ੍ਰਧਾਨ ਜੀ ਇੱਧਰ ਆਓ। ਪ੍ਰਧਾਨ ਜੀ, ਪ੍ਰਧਾਨ ਹੁਣਾਂ ਨੇ ਕਿਹਾ ਇਹਨਾਂ ਨੂੰ, ਕਮੇਟੀ ਵਾਲਿਆਂ ਨੇ ਕਹਿੰਦੇ ਵੀ ਇੱਥੋਂ ਹਟਾ ਲਾ। ਜਿਹੜਾ ਕੋਈ ਸਰਦਾਰ ਆ, ਪਤਾ ਨਹੀਂ ਕੌਣ ਆ, ਉਹ ਕਹਿੰਦਾ ਉਹ ਤਾਂ ਇੱਦਾਂ ਹੀ ਲੱਗੇ ਰਹਿਣੇ ਹੈਗੇ ਆ। ਇਹਨੇ 30 ਸਾਲ, 30 ਸਾਲ ਜੀ, 30 ਸਾਲ ਦੇ ਵਿੱਚ ਪ੍ਰਧਾਨਾਂ ਨੂੰ ਨਜ਼ਰ ਨਹੀਂ ਆਇਆ।
30 ਸਾਲ।
ਪ੍ਰਧਾਨਾਂ ਕਰੋ, ਪੁੱਛੋ ਪ੍ਰਧਾਨ ਜੀ ਨੂੰ ਗੁਰਦੁਆਰੇ ਦਾ।
ਸਾਹਿਬ, ਕੀ ਗੱਲ 30 ਸਾਲ ਤੋਂ ਜਾਣੀ ਨਜ਼ਰ ਨਹੀਂ ਆਇਆ?
ਕਹਿੰਦੇ ਰਹੇ ਹਰ ਇੱਕ ਨੂੰ, ਕੋਈ ਸਾਡੇ ਗੱਲ ਪੈਂਦਾ, ਹਰ ਇੱਕ ਨੂੰ ਕਹਿੰਦੇ ਰਹੇ।
ਨਹੀਂ, ਕੌਣ ਗੱਲ ਪੈਂਦਾ?
ਨਹੀਂ, ਮੈਂ ਤਾਂ ਐਤਕੀ ਬੜਿਆ, ਪਹਿਲਾਂ ਪਿਛਲੇ ਹੋ ਸੀਗੇ।
30 ਸਾਲ ਤੋਂ ਕੰਮ ਕਰਦਾ ਆ ਰਿਹਾ ਇਹ ਬੰਦਾ, ਯਾਨੀ ਕਿ ਇਹ ਗੁਰੂ ਸਿੱਖੀ ਦੇ ਸਾਹਮਣੇ ਵੇਚਦਾ ਪਿਆ ਇਹ।
ਅਸੀਂ ਬੜਿਆ।
हम कभी नहीं बोला।
ਨਹੀਂ ਪੈ ਬੋਲਿਆ ਕਰ, ਉਹ ਲੌਸਮੈਂਟ ਕੀਤੀ ਆ, ਲੌਸਮੈਂਟ ਨਹੀਂ ਕੀਤੀ। ਸਾਲਾ ਝੂਠ ਦਾ ਬੋਲਦਾ।
सीधा सामान ਚੱਕ ਲਿਆ।
ਲੌਸਮੈਂਟ ਕੀਤੀ ਆ। ਤੈਨੂੰ ਲੌਸਮੈਂਟ ਕੀਤੀ, ਲੌਸਮੈਂਟ ਨਹੀਂ ਸੁਣੀ। ਆ ਪੁੱਛ ਬਾਬਾ ਕੋ ਖੜਾ।
30 ਸਾਲ ਹੋ ਗਏ ਇੱਥੇ ਬੈਠਿਆਂ ਨੂੰ, ਮਾਰ ਜਾਣਾ 4 ਸਾਲ ਝੂਠ ਮਾਰਦਾ।
ਰੋਹ ਪਾਉਂਦਾ, ਇੱਧਰ ਮੂੰਹ ਕਰ, ਗੱਲ ਕਰ, ਰੋਹ ਪਾਉਂਦਾ ਉਹੀ ਮੱਲੋ ਮੱਲੀ।
ਉਧਰ ਸੰਗਤ ਨੂੰ ਦੱਸ ਸਾਰੀ ਗੱਲ ਜਿਹੜੀ ਦੱਸਣੀ ਆ।
ਨਹੀਂ, 30 ਸਾਲ ਤੋਂ ਤੁਸੀਂ ਇੱਥੇ ਕੰਮ ਕਰਦੇ ਆ ਰਹੇ ਹੋ, ਤੁਸੀਂ ਕਿੱਥੋਂ ਕੰਮ ਕਰਦੇ ਆ ਰਹੇ ਹੋ?
मैं उधर सी जगह।
ਨਹੀਂ, ਕਿੰਨੇ ਤੁਹਾਨੂੰ ਪਰਮਿਸ਼ਨ ਦਿੱਤੀ ਤੁਹਾਨੂੰ ਇਹ?
वो परमिशन तो बाबू मैं अब तो बताइए, मेरे को बोला नहीं।
ਉਹ ਲੌਸਮੈਂਟ ਨਹੀਂ ਹੋਈ।
ਇੱਥੇ ਜੜਦੇ ਪੂਰੀ।
ਝੂਠ ਬੋਲੀ ਜਾਣਾ।
तो मैं हूँ सारे अभी चका के ले जा रहा हूँ।
ਤਾਂ ਚੱਕਣੇ ਚੱਕਣੇ ਸਿਰ ਤੇ।
ਹੁਣ ਤਾਂ ਹੀ ਆ ਗਏ ਆ।
ਹੁਣ ਤਾਂ- हाँ, ਚੱਕ ਲੈਣੇ ਹੁਣ पर में नहीं कोई मेरे को उधर किराया देता सी जगह से सी, मैं ਹੁਣ ਚੱਕ लेना, सारे खोखा उठा के ले जा, नहीं बेचना बस।
ਹੁਣ ਤਾਂ ਹੀ ਚੱਕਣੇ ਚੁੱਕਣੇ ਤੁਸੀਂ।
हाँ।
ਜੇ ਗਾਂਹ ਵਾਸਤੇ ਲਾਇਆ ਫਿਰ ਤੇਰਾ ਨੁਕਸਾਨ।
ਸਾਨੂੰ ਇਹ ਪਤਾ ਲੱਗ ਗਿਆ ਸੰਗਤ ਜੀ, ਇਹ ਮੰਨ ਗਿਆ ਹੈਗਾ ਵੀ ਖੋਖਾ ਇੱਥੇ ਨਹੀਂ ਲੱਗਣ ਦੇਣਾ ਹੈਗਾ।
ਹਾਂ, ਮੰਨ ਗਿਆ, ਮੈਂ ਨਹੀਂ ਚੱਕਣਾ।
ਵਿੱਚ ਮੈਂ ਉਹਨਾਂ ਵੀਰਾਂ ਨੂੰ ਕਹਿਣਾ ਹੈਗਾ ਜਿਹੜੇ ਮੈਨੂੰ ਕਮੈਂਟ ਮਾਰਦੇ ਜਦੋਂ ਮੈਂ ਵਧੀਆ ਕੰਮ ਕਰਦਾ, ਜੇ ਕੰਮ ਕਰਨ ਨਹੀਂ ਦਿੰਦੇ ਸਾਨੂੰ, ਵਿੱਚ ਥੱਲੇ ਐਵੇਂ ਕਹਿਣਗੇ ਵਿਹਲੜ ਵਿਹਲੜ। ਉਹਨਾਂ ਨੂੰ ਵੀਰਾਂ ਨੂੰ ਕਹਿਣਾ, ਤੁਸੀਂ ਵਿਹਲੇ ਬਹਿ ਕੇ ਕਮੈਂਟ ਮਾਰੀ ਜਾਓ, ਸਾਨੂੰ ਕੋਈ ਕੁੱਤੇ ਵਾਂਗੂ ਭੌਂਕੋ, ਸਾਨੂੰ ਕੋਈ ਟੈਨਸ਼ਨ ਨਹੀਂ। ਅਸੀਂ ਕੰਮ ਕਰਨਾ, ਸੇਵਾ ਕਰਨੀ ਲੱਗੇ ਹੋਏ ਆ, ਜਿਹੜਾ ਮਰਜ਼ੀ ਬੋਲੀ ਜਾਵੇ, ਸਾਨੂੰ ਕੋਈ ਟੈਨਸ਼ਨ ਨਹੀਂ। ਤੇ ਆਹ ਖੋਖਾ ਬੰਦ ਕਰਾ ਚੱਲੇ ਆ। ਅੱਜ ਤੋਂ ਬਾਅਦ ਜੇ ਖੋਖਾ ਲੱਗਿਆ ਤੇ ਇਹਦੇ ਜੁੱਤੀਆਂ ਉਹ ਫੇਰਾਂਗਾ, ਆਨਲਾਈਨ ਕੈਮਰੇ ਦਿਖਾਵਾਂਗਾ ਤੁਹਾਨੂੰ ਜੇ ਫੇਰਦੇ। ਤੇ ਆ ਸਾਹਮਣੇ ਗੁਰੂ ਘਰ ਹੈ ਤੇ ਆ ਪ੍ਰਵਾਸੀ ਆ ਜਿਹਨੇ ਖੋਖੇ ਲਾਏ ਇੱਥੇ 30 ਸਾਲ ਤੋਂ। ਇਹ ਕਹਿੰਦਾ 10 ਸਾਲ ਤੋਂ, 30 ਸਾਲ ਤੋਂ ਲੱਗਿਆ। ਕਮੇਟੀ ਵੀ ਸਾਡੀ।
30 ਸਾਲ ਤੋਂ ਨਹੀਂ ਕੱਟੇ ਲੱਗਿਆ।
ਚਲੋ ਜੋ ਵੀ ਹੈ ਲੱਗਿਆ ਤਾਂ ਹੈ ਨਾ, ਇਹ ਨਹੀਂ ਸਾਨੂੰ ਪਤਾਗਾ।
ਉਹ ਤਾਂ ਹੋ ਗਿਆ।
ਤੇ ਅਗਲਾ ਖੋਖਾ ਆਪਾਂ ਤੁਹਾਨੂੰ ਦਿਖਾਉਣੇ ਆ ਜੋ ਸਕੂਲ ਦੇ ਸਾਹਮਣੇ ਹੈਗਾ। ਜੇ ਸਾਨੂੰ ਪਤਾ ਲੱਗ ਗਿਆ ਤੁਸੀਂ ਬੀੜੀ cigarette ਵੇਚਦੇ ਹੋ, ਪ੍ਰਵਾਸੀ ਹੋ ਤੁਸੀਂ, ਕਿੱਥੋਂ ਦੇ ਰਹਿਣੇ ਵਾਲੇ ਹੋ?
बिहार से।
बिहार से रहने वाले हो, आपको मालूम नहीं है सामने स्कूल है?
ਜੇ ਸਾਨੂੰ ਦੁਨੀਆ ਨਹੀਂ ਆ, ਬਾਕੀ ਬੰਦੇ ਝੂਠ ਬੋਲਦੇ ਹੈਗੇ।
थोड़ा बहुत को दे के
ਨਹੀਂ, ਬਾਕੀ ਬੰਦੇ ਹਾਂ, ਬੀੜੀ cigarette ਵੇਚते थे ਨਾ?
नहीं, बेचते थे, बंद।
ਹਾਂ, ਵੇਚਦੇ ਥੇ, ਬੰਦ ਕਰਤਾ। ਝੂਠ ਬੋਲਦੇ ਆ ਜੀ। ਚਲੋ ਵੇਚਦੇ ਮੰਨ ਗਏ ਆ, ਆਨਲਾਈਨ ਮੀਡੀਆ ਬੋਲ ਗਏ, ਵੇਚਦੇ ਸੇ।
पर बंद कर पर्ची
ਸਾਹਮਣੇ ਸਕੂਲ ਦੇ ਸਾਹਮਣੇ ਵੇਚਦੇ ਸੀ, ਸਰਕਾਰੀ ਸਕੂਲ ਦੇ ਸਾਹਮਣੇ।
पर्ची काट के गया सी, 200-250 रुपये ले गया।
cigarette ਵੇਚਣੇ ਦਾ, ਬੀੜੀ cigarette ਵੇਚਣੇ ਦਾ, ਬੀੜੀ cigarette ਵੇਚਣੇ ਦਾ 250 ਰੁਪਇਆ ਲੈ ਕੇ ਗਿਆ ਜੀ, ਤੇ ਹੁਣ ਉਹਨਾਂ ਨੇ ਬੰਦ ਕਰਤੀ ਹੈਗੀ ਆ। ਇਹਨਾਂ ਦਾ ਕਹਿਣਾ, ਅਸੀਂ ਨਹੀਂ ਕਹਿ ਰਹੇ ਕਿ ਕਿੰਨੇ ਚਿਰ ਤੋਂ ਕਰਦੇ ਸੀਗੇ?
2 महीना हो गया।
2 ਮਹੀਨਾ।
हाँ जी।
ਆਹ ਦੇਖੋ ਗੁਟਕਾ ਵਿੱਚ। ਆ ਲਓ, ਫੜਿਆ ਗਿਆ ਜੀ। ਆ ਦੇਖੋ ਸਕੂਲ ਦੇ ਸਾਹਮਣੇ ਵੀਡੀਓ, ਆ ਦੇਖੋ।
कहा रहा हूँ, 2 महीना हो गया, नहीं बेचे हैं।
झूठ ना बोलो।
ਝੂਠ ਮਤ ਬੋਲੋ, ਪ੍ਰਵਾਸੀ ਲੋਕ।
2 वो बंद है बाजी, और
अगर पता चल गया फिर आएंगे यहाँ पे, फिर ना कहना।
ठीक है। वो कहा रहा हूँ, 2 महीना पर्ची को काट के गया।
ਰੋਜ਼ ਬੋਲ, ਆ ਦੇਖੋ ਪ੍ਰਧਾਨ ਜੀ ਝੂਠ ਬੋਲਦੇ, ਗੁਰਦੁਆਰੇ ਦੇ ਪ੍ਰਧਾਨ ਜੀ ਹੈਗੇ ਆ। ਇਹ ਭੈਣ ਜੀ ਕਹਿੰਦੀ ਆ ਵੀ ਰੋਜ਼ ਵੇਚਦੇ ਆ।
ਰੋਜ਼ ਵੇਚਦੇ ਆ, ਰੋਜ਼।
ਉਹ ਦੇਖੋ ਪ੍ਰਧਾਨ ਸਾਹਿਬ ਕਹਿ ਰਹੇ ਆ।
हो गया।
ਉਹ ਦੇਖੋ ਕਹਿ ਰਹੇ ਆ।
ਮੈਂ ਬੇਵਕੂਫ ਹਾਂ।
ਝੂਠ ਬੋਲਣਗੇ?
साहब, झूठ नहीं बोलो।
ਉਹ ਝੂਠ ਬੋਲ ਰਹੇ ਹੈ।
वो ਮੈਂ ਉੱਤੇ ਰੇੜੀ ਲਗਾਉਂਦੇ ਸੀ, वो रेड़ी नहीं लगाने दिया, ठीक है?
ਆ ਦੇਖੋ, ਆ ਦੇਖੋ।
ਆ ਨਿਕਲ ਆਈਆਂ ਸਿਗਰਟਾਂ, ਕਹਿੰਦੀ ਮੈਂ ਵੇਚ ਦਿੰਦੇ। ਆ ਦੇਖੋ, ਇਹ ਸਾਡੇ ਰੌਲਾ ਪੈਣ ਤੋਂ ਪਹਿਲਾਂ ਤੂੰ ਗਾਇਬ ਕੀਤੀਆਂ ਨੇ ਪਿੱਛੇ
वहीं तो रखा हुआ।
ਸਾਰੇ ਗਾਇਬ ਕੀਤੇ ਜਦੋਂ ਉੱਥੇ ਧਾਰਾ
नहीं पता है रोला कहाँ ਪਿਆ, नहीं ਪਿਆ।
ਸਾਰਿਆਂ ਨੇ ਲਗਾਉਂਦੇ, ਉਹਨਾਂ ਦੇ ਕੋਲ ਵੀ ਹੈਗੀਆਂ ਨੇ।
ਵੇਚਦੀ ਤਾਂ ਹੈ ਨਾ, ਤੇਰੇ ਕੋਲੋਂ ਨਿਕਲੀਆਂ।
मैं कह रहा हूँ, 2 महीना पीछे सी, पर अब बंद कर दिया।
ਵੇਚਦੀ ਤਾਂ ਤੈਨੂੰ ਸਾਹਮਣੇ
मैं कह रहा हूँ, 2 महीना पहले।
ਸਕੂਲ ਸਾਹਮਣੇ ਨਹੀਂ।
नहीं पता थी सर मैंने।
क्यों नहीं पता? ये विद्या पढ़ाते हो, आप भी पढ़ी लिखी हो, विद्या पढ़ाते तो विद्या के सामने भी तुम बेचोगे?
नहीं पढ़ी लिखी हूँ। ओ, पता नहीं थी ना।
और सामने निक्के निक्के बच्चे आते हैं।
पहले मैंने वहाँ रेड़ी
पता क्यों नहीं? इतनी बड़ी स्कूल तो दिखा तुम्हें।
बताओ। बच्चे का नहीं पता था सर, मैं 2 मिनट पर्ची काट के ले गया।
बस आप नहीं बेचनी।
से बंद नहीं बेचेंगे, कहा दिया ना, नहीं बेचेंगे। हाथ जोड़ते हैं, मैं उनसे क्या गल करूंगा? उनसे मैं गल क्या करूंगा?
ਮਾਈਕ ਲਾਓ ਉਧਰ ਆ ਕੇ।
ਬਾਹਰ ਕੱਢੋ।
ਹਾਂਜੀ ਬਾਬਾ ਜੀ।
ਮਾਈਕ ਲਾਈ, ਮਾਈਕ ਉਧਰ ਲਾਓ।
ਨਹੀਂ, ਇਹਨਾਂ ਦਾ ਕਹਿਣਾ ਹੈਗਾ ਕਿ ਇਹ
ਦੱਸੋ ਵੀ ਮੈਂ ਵੇਚਦੀ ਸੀ।
मैं कहा दिया, 2 महीना पीछे था।
ਕਿਉਂ ਵੇਚਦੇ?
ਤਾਂ ਫਿਰ ਨਿਕਲੇ ਆ।
ਅੱਗੇ ਵੀ ਰੋਜ਼ ਕਰਦੇ ਨੇ, ਨਹੀਂ ਮੰਨਦੇ ਜੀ ਕਿਸੇ ਦਾ, ਇਹ ਨਹੀਂ ਮੰਨਦੇ। ਇਹ ਲਗਾ ਜਿਹੜਾ ਆਉਣਾ ਹੁਣ ਵੇਚਣੇ ਆ ਅਸੀਂ।
ਹਾਂਜੀ।
ਹਾਂ, ਆਹ ਵਾਲੀ ਚੜਾ ਉਹ ਥੱਲੇ ਨਾਲ ਤਿੰਨ ਚਕਾਈਆਂ ਨੇ ਮੈਂ ਆਹ ਖੜੀ ਆ ਚੱਡਰ। ਹਾਂ, ਇਹ ਵਾਲੀ ਸ਼ੈਤਾਨ ਜਨਾਨੀ ਆ ਇਹ।
ਬਹੁਤ ਤੇਜ਼ ਆ ਜੀ।
ਹਾਂ।
ਇਹ ਬਹੁਤ ਤੇਜ਼ ਨੇ।
ਹਾਂ, ਇਹਨਾਂ ਇਹ ਬਲੱਡ ਕਰਨ ਵਾਲੇ ਆ ਜੇ ਸੰਦੂਰ। ਹਾਂ, ਲੈ ਕੇ ਚੱਕ ਜਿਹੜੀ ਹਾਂ, ਇੱਕ ਮਿੰਟ ਲੱਗਾ ਚੱਕਣ ਨੂੰ।
ਅੱਜ ਸਾਨੂੰ ਇੱਥੋਂ ਨਾ ਕਿੰਨੇ ਦਿਨ ਤੋਂ ਸਾਨੂੰ ਖਬਰ ਆ ਰਹੀਆਂ ਸੀ, ਸਾਡੇ ਪ੍ਰਧਾਨ ਸਾਹਿਬ ਜੀ ਆ ਗੁਰਦੁਆਰਾ ਸਾਹਿਬ ਦੇ, ਤੇ ਸਕੂਲ ਦੇ ਵਿੱਚੋਂ ਵੀ ਸਾਨੂੰ ਖਬਰ ਮਿਲੀ ਸੀਗੀ ਵੀ ਇੱਕ ਕੁਝ ਪ੍ਰਵਾਸੀ ਲੋਕ ਸਿਗਰਟਾਂ ਬੀੜੀਆਂ ਵੇਚਦੇ ਨੇ। ਜੇ ਅਸੀਂ ਆਣ ਕੇ ਦੇਖਿਆ ਵੀ ਵਾਕਈ ਬੀੜੀਆਂ ਸਿਗਰਟਾਂ ਦੇ ਖੋਖੇ ਨਿਕਲੇ ਇੱਥੋਂ।
ਅੱਛਾ ਜੀ।
ਬੀੜੀਆਂ ਸਿਗਰਟਾਂ ਵੇਚਦੇ ਆ, ਵਿਕਾਉਂਦੇ ਵੀ ਕਿੰਨਾ ਕੋਲੋਂ? ਨਿੱਕੇ ਨਿੱਕੀਆਂ ਕੁੜੀਆਂ ਧੀਆਂ ਭੈਣਾਂ ਨੇ, ਉਹਨਾਂ ਕੋਲੋਂ ਵਿਕਾਉਂਦੇ ਨੇ। ਇਹ ਕੀ ਗੱਲ ਵੀ ਸਾਡੇ ਪੰਜਾਬ ਨੂੰ ਡੋਬਣਾ ਚਾਹੁੰਦੇ ਆ? ਆਪਣੇ ਧੀਆਂ ਭੈਣਾਂ ਕੋਲੋਂ ਪ੍ਰਵਾਸੀ ਲੋਕ ਨਿੱਕੇ ਨਿੱਕੀਆਂ ਬੱਚੀਆਂ ਕੋਲੋਂ ਕਿਉਂ ਬੀੜੀਆਂ ਸਿਗਰਟਾਂ ਵਿਕਾਉਂਦੇ ਆ, ਕਿਉਂ ਨਸ਼ਾ ਵਿਕਾਉਂਦੇ ਹੈਗੇ? ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਜੇ ਤੁਸੀਂ ਬਿਹਾਰ ਦੇ ਵਿੱਚੋਂ ਆ ਗਏ ਹੋ, ਪੰਜਾਬ ਦੇ ਵਿੱਚ ਆਣ ਕੇ ਰੋਟੀ ਥਾਲੀ ਦੇ ਵਿੱਚ ਬਹਿ ਕੇ ਰੋਟੀ ਖਾਂਦੇ ਹੋ, ਪੰਜਾਬ ਦੀ ਥਾਲੀ ਦੇ ਵਿੱਚ ਤੁਸੀਂ ਸੁਰਾਖ ਕਰਦੇ ਪਏ ਹੋ। ਸੁਰਾਖ ਹੀ ਕਰਦੇ ਪਏ ਆ ਇਹ ਆਪਣੇ ਪੰਜਾਬ ਦੇ ਵਿੱਚ ਸਾਡੇ ਬੱਚਿਆਂ ਨੂੰ, ਨਿੱਕੇ ਨਿੱਕੇ ਨੂੰ। ਸਕੂਲ ਪਹਿਲਾਂ ਸਕੂਲ ਜਾਣਗੇ। ਇੱਥੋਂ ਸਾਨੂੰ ਇਹ ਵੀ ਪਤਾ ਲੱਗਿਆ ਵੀ ਇੱਥੋਂ ਸਿਗਰਟਾਂ ਲੈ ਕੇ ਪਿੱਛੇ ਜਾ ਕੇ ਖੇਤਾਂ ਦੇ ਵਿੱਚ ਜਾ ਕੇ ਸਿਗਰਟਾਂ ਪੀਂਦੇ ਆ। ਉਹ ਸਾਨੂੰ ਵੀਡੀਓ ਹਜੇ ਪਹੁੰਚਣੀ ਨਹੀਂ ਸੀ, ਸਾਡੇ ਪਹਿਲਾਂ ਹੀ ਆ ਕੇ ਵੀਡੀਓ ਪਹੁੰਚਣ ਵਾਲੀ ਸੀ। ਕਹਿੰਦੇ ਬਾਬਾ ਜੀ, ਤੁਹਾਨੂੰ ਵੀਡੀਓ ਬਣਾ ਕੇ ਭੇਜਣੀ ਸੀਗੀ, ਪਰ ਸਾਡੇ ਕੋਲ ਹਜੇ ਪਹੁੰਚੀ ਨਹੀਂ ਹੈਗੀ। ਤੇ ਮੈਂ ਇਹੀ ਕਹਿਣਾ ਚਾਹੁੰਦਾ ਇਹਨਾਂ ਨੂੰ ਵੀ ਜਿੰਨੇ ਵੀ ਪ੍ਰਵਾਸੀ ਲੋਕ ਆ, ਮੇਰੇ ਵੀਰ ਆ, ਨਸ਼ਾ ਕੋਈ ਵੀ ਸਕੂਲ ਹੋਵੇ, ਕੋਈ ਮੰਦਿਰ ਹੋਵੇ, ਕੋਈ ਮਸਜਿਦ ਹੋਵੇ, ਇਦਾਂ ਦੀ ਚੀਜ਼ ਨਹੀਂ ਵਿਕਣੀ ਚਾਹੀਦੀ ਹੈਗੀ ਗੀ।
ਬਾਬਾ ਜੀ, 30 ਸਾਲ ਤੋਂ ਇਹ ਕੰਮ ਹੋ ਰਿਹਾ, ਤੁਹਾਨੂੰ ਹੁਣ ਜਾਗ ਆਈ ਆ?
ਬਾਬਾ ਜੀ, ਬੇਟਾ ਜੀ, ਜੇ ਮੈਨੂੰ ਪਤਾ ਲੱਗੂਗਾ, ਜੇ ਤੁਸੀਂ ਮੈਨੂੰ ਬੋਲੋਗੇ, ਤੁਹਾਡੀ ਜੀਭ ਦੇ ਵਿੱਚ, ਪੁੱਤਰ ਮੇਰੀ ਗੱਲ ਸੁਣ, ਤੁਸੀਂ ਜੀਭ ਦੇ ਵਿੱਚੋਂ ਜੇ ਬੋਲੋਗੇ ਤਾਂ ਹੀ ਮੇਰੇ ਕੋਲੇ ਆਵਾਜ਼ ਪਹੁੰਚੂਗੀ। ਜੇ ਪ੍ਰਧਾਨਾਂ ਨੇ ਮੈਨੂੰ ਦੱਸਿਆ ਤੇ ਤਾਂ ਹੀ ਪਤਾ ਲੱਗਿਆ, ਤਾਂ ਹੀ ਮੈਂ ਆਇਆ।
ਪ੍ਰਧਾਨਾਂ ਨੂੰ ਵੀ ਕੀ ਲੱਗਦਾ ਕਿ 30 ਸਾਲ ਬਾਅਦ ਜਾਗ ਆ ਰਹੀ ਹੈ ਹੁਣ?
ਇਹ ਤਾਂ ਦੇਖੋ ਜੀ, ਹੁਣ ਉਹਨਾਂ ਨੂੰ ਪੁੱਛੋ।
ਗਲਤੀ ਕਿਹਦੀ ਮੰਨ ਰਹੇ ਹੋ ਇੱਥੇ?
ਮੈਂ ਗਲਤੀ ਪ੍ਰਧਾਨਾਂ ਦੀ ਮੰਨਦਾ ਤੇ ਕੁਝ ਪ੍ਰਵਾਸੀ ਲੋਕਾਂ ਦੀ ਮੰਨਦਾ।
ਅੱਛਾ ਜੀ, ਅੱਛਾ, ਬੋਲੋ ਬੋਲੋ।
ਮੈਂ ਕੁਝ ਪ੍ਰਧਾਨਾਂ ਦੀ ਗਲਤੀ ਮੰਨਦਾ, ਕੁਝ ਉਹ ਜਿਹੜੇ ਸਰਦਾਰ ਲੋਕ ਆ ਜਿਨ੍ਹਾਂ ਨੇ ਜਗ੍ਹਾ ਦਿੱਤੀ ਆ, ਉਹ ਸਭ ਤੋਂ ਗੰਦੇ ਲੋਕ ਆ, ਕੀੜੇ, ਗੰਦੇ ਕੀੜੇ ਕਹੂੰਗਾ ਮੈਨੂੰ, ਬੰਦੇ ਨਹੀਂ ਕਹੂੰਗਾ, ਸਰਦਾਰ ਨਹੀਂ ਕਹੂੰਗਾ। ਉਹ ਭੇਡਾਂ ਨੇ ਸਾਡੇ ਵਿੱਚ ਵੜੀਆਂ ਹੋਈਆਂ। ਇਹ ਅਸਲੀ ਭੇਡੀਆਂ ਨੇ ਜਿਹੜੀਆਂ ਸਾਡੀਆਂ ਧਰਤੀ ਦੇ ਉੱਤੇ ਬੀੜੀਆਂ ਸਿਗਰਟਾਂ ਵਿਕਾ ਰਹੇ ਗੁਰੂ ਘਰਾਂ ਦੇ ਸਾਹਮਣੇ।
ਬਾਬਾ ਜੀ, ਮੇਰੀ ਗੱਲ ਧਿਆਨ ਨਾਲ ਸੁਣੋ। ਆਮ ਆਦਮੀ ਪਾਰਟੀ ਸਰਕਾਰ ਹੈਗੀ ਆ, ਨਸ਼ਾ ਮੁਕਤ ਖਤਮ, ਨਸ਼ਾ ਖਤਮ ਕਰਾਂਗੇ। ਇਹ ਤਾਂ ਨਸ਼ਾ ਦਿਨੋਂ ਦਿਨ ਵਧੀ ਜਾ ਰਿਹਾ ਵਾ।
ਉਹ ਤਾਂ ਮਹਾਰਾਜ ਕਰਦੇ ਹੀ ਪਏ ਆ, ਸਰਕਾਰ ਕਿੱਥੋਂ ਕਰ ਦੂਗੀ? ਉਹ ਝੂਠੀਆਂ ਸੋਹਾਂ ਖਾ ਕੇ, ਸੋਹਾਂ ਖਾ ਲੀਆਂ ਗੁਟਕੇ ਲੈ ਲੈ ਕੇ, ਹਜੇ ਤੱਕ ਚਿੱਟਾ ਨਹੀਂ ਬੰਦ ਹੋਇਆ ਸਾਡਾ, ਤੇ ਬੀੜੀਆਂ ਸਿਗਰਟਾਂ ਕਿੱਥੋਂ ਬੰਦ ਕਰਾਵਾਂਗੇ?
ਬੀੜੀਆਂ ਸਿਗਰਟਾਂ ਚੱਲਦੀਆਂ ਪਈਆਂ, ਸਰੇਆਮ ਚੱਲਦੀਆਂ, 30 ਸਾਲ ਦਾ ਚੱਲਦੀਆਂ, 2 ਮਹੀਨਿਆਂ ਤੋਂ ਚੱਲਦੀਆਂ ਪਈਆਂ। ਜਿਹੜੀ ਆਉਣ ਦੀ ਜਿਹੜੀ ਪੀੜ੍ਹੀ ਆ, ਉਹ ਬੱਚਿਆਂ ਨੂੰ ਕੀ ਆਪਾਂ ਦੱਸਾਂਗੇ?
ਉਹੀ ਤਾਂ ਮੈਂ ਕਹਿਣਾ ਚਾਹੁੰਦਾ, ਜੇ ਸਾਨੂੰ ਪਤਾ ਲੱਗਿਆ, ਅਸੀਂ ਆਏ ਆ, ਸਾਨੂੰ ਦੁੱਖ ਆ ਵੀ ਸਾਡੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਹੋ ਰਹੀ ਆ, ਅਸੀਂ ਤਾਂ ਹੀ ਮੁੱਦਾ ਚੁੱਕਿਆ। ਨਹੀਂ ਸਾਨੂੰ ਕੀ ਲੋੜ ਸੀ ਮੁੱਦਾ ਚੁੱਕਣ ਦਾ, ਪੱਤਰਕਾਰ ਜੀ? ਤੇ ਸਾਨੂੰ ਪਤਾ ਲੱਗਿਆ ਅੱਜ, ਜੇ ਸੈਂਟ ਛਿੜਕਿਆ ਅੱਜ ਤੇ ਤਾਂ ਹੀ ਖੁਸ਼ਬੂ ਖਿਲ ਰਹੀ ਆ, ਤੇ ਜੇ ਸੈਂਟ ਨਹੀਂ ਖਿਲਦਾ ਤੇ ਕਿੱਥੋਂ ਖੁਸ਼ਬੂ ਆਉਣੀ ਸੀਗੀ? ਮੈਨੂੰ ਇਹ ਦੱਸੋ।
ਪੰਜਾਬ
ਦਾ ਸਕੂਲ ਬਿਲਕੁਲ ਸਾਹਮਣੇ ਆ ਤੇ ਸਕੂਲ ਦੇ ਪ੍ਰਿੰਸੀਪਲ ਟੀਚਰ ਨੂੰ ਵੀ ਇਹ ਆਵਾਜ਼ ਚੱਕਣੀ ਚਾਹੀਦੀ ਸੀ ਕਿ ਉਹਨਾਂ ਦੇ
ਉਹ ਮੈਨੂੰ ਲੱਗਦਾ ਉਹਨਾਂ ਦੇ ਸਕੂਲ ਦੇ ਪੈਸੇ ਘੱਟ ਵਗਦੇ ਨੇ, ਅੱਜ ਛੁੱਟੀ ਆ ਨਾ ਤਾਂ ਕਰਕੇ, ਐਤਵਾਰ ਕਰਕੇ। ਤੇ ਨਾ ਜੇ ਨਾ ਆਉਂਦੇ ਆ, ਪਹਿਲਾਂ ਆਉਂਦੇ, ਫਿਰ ਅਸੀਂ ਉਹਨਾਂ ਨੂੰ ਵੀ ਪੁੱਛਦੇ ਵੀ ਕੀ ਗੱਲ ਆ। ਮੈਨੂੰ ਲੱਗਦਾ ਉਹ ਵੀ ਵਿਕੇ ਹੋਏ ਆ, ਨਾਲ ਹਿੱਸਾ ਜਾਂਦਾ ਉਹਨਾਂ ਦਾ, ਚਾਹ ਪੱਤੀ ਹੈਗੀ ਵਿੱਚ, ਚਾਹ ਚੂ ਜਾਂਦੀ ਹੈਗੀ ਆ, ਤਾਂ ਕਰਕੇ ਇਹਨਾਂ ਨੂੰ ਰੋਕ ਨਹੀਂ ਸਕੇ।
Punjab ਤੇ ਨਸ਼ਾ ਨਾਮ ਦਾ ਕਲੰਕ ਹੈ, ਕੀ ਲੱਗਦਾ ਕਿ ਇਹ ਬਣਾ ਰਹੇ ਨੇ ਸਾਰੇ ਮਿਲ ਕੇ?
ਬਣਾ ਹੀ ਰਹੇ ਆ ਜੀ। ਹੁਣ ਵੇਚਦੇ ਤਾਂ ਆਪਾਂ ਇਹਨਾਂ ਕੋਲੇ ਨਿਕਲਿਆ ਤਾਂ ਅਸੀਂ ਇਹਨਾਂ ਨੂੰ ਕਵਾਂਗੇ। ਜੇ ਪੰਜਾਬੀ ਵੇਚੂਗਾ, ਅਸੀਂ ਪੰਜਾਬੀ ਨੂੰ ਕਵਾਂਗੇ। ਜੇ ਪ੍ਰਵਾਸੀ ਅੱਜ ਵੇਚ ਰਿਹਾ ਹੈਗਾ ਤੇ ਪ੍ਰਵਾਸੀ ਨੂੰ ਕਵਾਂਗੇ। ਉਹਨਾਂ ਕੋਲੇ ਬੀੜੀਆਂ ਸਿਗਰਟਾਂ ਨਿਕਲੀਆਂ ਨੇ। ਸਾਹਮਣੇ ਤੁਹਾਡੇ ਸਾਹਮਣੇ ਸਕੂਲ ਆ, ਸਾਹਮਣੇ ਗੁਰਦੁਆਰਾ ਸਾਹਿਬ ਆ। ਇਹ ਸੋਭਾ ਚੀਜ਼ਾਂ ਦਿੰਦੀਆਂ ਜਾਂ ਨਹੀਂ ਦਿੰਦੀਆਂ, ਮੈਨੂੰ ਇਹ ਦੱਸਿਆ ਜਾਵੇ। ਸੰਗਤਾਂ ਨੂੰ ਵੀ ਬੇਨਤੀ ਹੈ।
ਹਾਂਜੀ ਸਰ।
ਇਹ ਪਹਿਲਾਂ ਤਾਂ ਇਹ ਗੱਲ, ਇਹ ਇੱਥੇ ਹੈਗਾ ਵੋਟਾਂ ਦਾ ਲਾਲਚ। ਪਹਿਲਾਂ ਪ੍ਰਧਾਨ ਸੀਗੇ ਵੋਟਾਂ ਵਾਲੇ, ਅਸੀਂ ਪ੍ਰਧਾਨ ਸੀਗੇ, ਅਸੀਂ ਤਾਂ ਗੁਰਦੁਆਰੇ ਦੀ ਸੇਵਾ ਕਰਨੀ ਆ।
ਅੱਛਾ ਜੀ।
ਅਸੀਂ ਗੰਦ ਨਹੀਂ ਪੈਣ ਦੇਣਾ ਗੁਰਦੁਆਰੇ 'ਚ।
ਜੀ ਪ੍ਰਧਾਨ ਜੀ, ਉਹ ਗੁਰਦੁਆਰੇ ਸਾਹਮਣੇ ਇੱਕ ਬੰਦਾ 30 ਸਾਲ ਤੋਂ ਬੀੜੀਆਂ ਸਿਗਰਟਾਂ ਵੇਚਦੇ ਆ ਰਿਹਾ, ਉਹ ਕਹਿੰਦੇ ਪ੍ਰਧਾਨ ਜੀ ਨੂੰ ਪਤਾ ਵਾ।
ਉਹ ਪੁਰਾਣਿਆਂ ਨੂੰ ਪਤਾ, ਜੇ ਮੈਨੂੰ ਹੁਣ ਪਤਾ ਲੱਗਾ ਮੈਂ ਤਾਂ ਹੀ ਬੂਟਾ ਚੱਕਿਆ।
ਤੁਸੀਂ ਇੱਥੇ ਕਿੰਨੀ ਦੇਰ ਤੋਂ ਹੈਗੇ ਹੋ?
ਮੈਂ ਆਹ ਪਿਛਲੇ ਸਾਲ ਤੋਂ, ਲੋਹੜੀ ਤੋਂ।
ਪਿਛਲੇ ਸਾਲ ਤੋਂ ਹੈਗਾ ਤੁਹਾਨੂੰ?
ਇਹ ਸਾਲ ਆਹੀ ਸਾਲ।
ਇਸ ਸਾਲ ਤੋਂ ਪਤਾ ਹੈਗਾ ਤੁਹਾਨੂੰ?
9 ਮਹੀਨੇ ਹੋ ਗਏ।
ਮਾੜੀ ਤੁਹਾਨੂੰ ਨੌਲੇਜ ਨਹੀਂ ਆਈ ਕੀ?
ਮਾੜਾ ਇਹ ਲੌਸਮੈਂਟ ਕਰਦੇ ਆ ਜਾਂ ਗਰੀਬ ਦੀ ਕੋਈ ਨਹੀਂ ਸੁਣਦਾ, ਤਕੜੇ ਆ ਬੰਦੇ ਜਿਨ੍ਹਾਂ
ਯਾਨੀ ਕਿ ਤਕੜੇ ਬੰਦੇ ਦੀ ਇਹ ਸੁਣੀ ਜਾਂਦੀ ਹੈ।
ਜਿਨ੍ਹਾਂ ਦੀ ਦੁਕਾਨਾਂ 'ਚ ਬੈਠੇ ਤਕੜੇ ਬੰਦੇ ਆ, ਉਹ ਕਹਿੰਦੇ ਆ ਅਸੀਂ ਕੀ ਸਮਝਦੇ ਕਿਸੇ ਨੂੰ। ਆਹ ਗੱਲ ਆ ਇੱਥੇ।
ਅੱਜ ਜਥੇਬੰਦੀ ਪੂਰੀ ਤਿਆਰ ਹੋ ਕੇ ਇੱਥੇ ਆ ਕੇ ਸਾਰਾ ਇਹਨਾਂ ਨੇ ਇਹ ਬੰਦ ਕਰਾਇਆ।
ਧੰਨਵਾਦ ਇਹਨਾਂ ਦਾ।
ਹੁਣ ਅੱਗੇ ਤੋਂ ਹੈ ਜਾਣੀ ਕੀ ਹੈਗਾ ਮੈਟਰ ਕੀ ਹੈ, ਕੀ ਇਹ ਕੰਮ ਕਰਨਗੇ ਕਿ ਨਹੀਂ ਕਰਨਗੇ?
ਜੇ ਕਰਨਗੇ ਫਿਰ ਕੁੱਟ ਵੀ ਖਾਣਗੇ। ਹੁਣ ਇਹ ਵੀ ਤੁਹਾਨੂੰ ਦੱਸਤੀ ਗੱਲ, ਨਿਗਰਾਨੀ ਰੱਖਾਂਗੇ ਪੂਰੀ, ਠੀਕ ਆ ਨਹੀਂ? ਆਲੇ ਕੱਲ ਬੰਦਾ ਇੱਥੇ ਬੀੜੀਆਂ ਲੈ ਕੇ ਆ ਮੁੱਕਰ ਗਈ, ਦੇਖ ਲਓ। ਹੁਣ ਅੰਦਰ ਨਿਕਲੇ ਨਹੀਂ ਬੀੜੀਆਂ ਪੂਰੀਆਂ ਨਿਕਲੀਆਂ। ਤਕੜੇ ਦੁਕਾਨਾਂ ਦੇ, ਅਸੀਂ ਗਰੀਬ ਬੰਦੇ ਆ ਸਮਝ ਗਿਆ?
ਜੀ।
ਮੈਂ ਐਤਕੀ ਪ੍ਰਧਾਨ ਬਣਿਆ, ਐਤਕੀ ਮਾਲਕ ਨੇ ਕਿਰਪਾ ਕੀਤੀ ਆ।
ਕਰਤੀ ਕਿਰਪਾ ਹੁਣ?
ਹਾਂਜੀ, ਕਿਰਪਾ ਹੋ।
ਲਓ ਜੀ ਪ੍ਰਧਾਨ। ਹਾਂਜੀ।
ਸਰ, ਲੀਗਲੀ ਕਿਵੇਂ ਦੇਖ ਰਹੇ ਹੋ ਕਿ ਇਸ ਤਰ੍ਹਾਂ ਰੋਡ ਤੇ ਖੜ ਕੇ ਸਕੂਲ ਕੋਈ ਇੱਕ ਦੇਖੋ 100 200 ਮੀਟਰ ਦਾਇਰਾ ਵੀ ਫਿਕਸ ਕੀਤਾ ਗਿਆ ਹੈ ਤੇ
ਨਹੀਂ, ਕੋਈ ਗੁਰਦੁਆਰਾ ਵਾ, ਕੋਈ ਪ੍ਰਾਇਮਰੀ ਸਕੂਲ ਆ, ਇਹ ਕਾਨੂੰਨ ਬਣਿਆ ਹੋਇਆ, ਆਮ ਪਬਲਿਕ ਨੂੰ ਇਹ ਕਾਨੂੰਨ ਦਾ ਪਤਾ ਨਹੀਂਗਾ। ਪਹਿਲੀ ਗੱਲ ਤਾਂ ਇਹ ਆ ਵੀ ਇਹ ਸਿੰਘਾਂ ਦੀ ਲੋੜ ਉਰੇ ਕਿਉਂ ਪਈ? ਇਹ ਕਾਨੂੰਨ ਨੂੰ ਨਹੀਂ ਦਿਖਦਾ, ਇਹ ਪ੍ਰਸ਼ਾਸਨ ਨੂੰ ਨਹੀਂ ਦਿਖਦਾ। ਤੁਸੀਂ ਕੋਈ ਵੀ ਪ੍ਰਾਇਮਰੀ ਸਕੂਲ ਆ, ਕੋਈ ਗੁਰਦੁਆਰਾ ਵਾ, ਇਹ ਐਕਟ ਵਾ ਇੱਕ, ਤੁਸੀਂ 500 ਮੀਟਰ ਦੀ ਦੂਰੀ ਦੇ ਵਿੱਚ ਨਾ ਕੋਈ ਮੀਟ ਦੀ ਦੁਕਾਨ ਖੁੱਲ ਸਕਦੀ ਆ, ਨਾ ਕੋਈ ਸ਼ਰਾਬ ਦਾ ਠੇਕਾ ਖੁੱਲ ਸਕਦਾ, ਨਾ ਕੋਈ ਬੀੜੀਆਂ ਸਿਗਰਟਾਂ ਦਾ ਹੋ ਸਕਦਾ। ਇੱਕ ਪ੍ਰਾਇਮਰੀ ਸਕੂਲ ਆ, ਸਾਹਮਣੇ ਗੁਰਦੁਆਰਾ ਵਾ, ਇਹਨਾਂ ਨੂੰ ਇਹ ਨਹੀਂ ਦਿਖਦਾ। ਮੈਂ ਤਾਂ ਕਹਿੰਦਾ ਜਿਹੜੇ ਗੁਰਦੁਆਰੇ ਦੇ ਜਿਹੜੇ ਉਰੇ ਕੋਈ ਪੰਚਾਇਤ ਆ ਜਾਂ ਕੌਂਸਲਰ ਆ, ਮੈਨੂੰ ਨਹੀਂ ਪਤਾ ਕੌਣ ਆ ਇਹਨਾਂ ਦੇ ਮੋਹਤਬਾਰ ਪਿੰਡ ਦੇ, ਉਹਨਾਂ ਨੂੰ ਨਹੀਂ ਦਿਖਦਾ ਵੀ ਇੱਕ ਬੱਚੇ ਜਦੋਂ ਸਕੂਲ ਤੋਂ ਬਾਹਰ ਛੁੱਟੀ ਕਰਦੇ ਆ ਤੇ ਉਹ ਬਾਹਰ ਗੁਟਕਾ ਖਾਊਗੇ, ਜਿਹੜੀ ਆਉਣ ਵਾਲੀ ਪੀੜ੍ਹੀ ਆ, ਇੱਕ ਬੱਚਾ ਵਾ ਉਹ, ਕੱਲ ਨੂੰ ਉਹਨਾਂ ਨੇ ਵੱਡੇ ਹੋਣਾ, ਉਹ ਬਚਪਨ ਦੇ ਵਿੱਚ ਹੀ ਇਹ ਗੁਟਕੇ ਖਾਣ ਲੱਗ ਜਾਣ ਤੇ ਬੀੜੀਆਂ ਸਿਗਰਟਾਂ ਦੇਖ ਲੈਣ।
ਇਹ ਤਾਂ 150 ਕਿਲੋਮੀਟਰ ਦਾ ਦਾਇਰਾ ਹੀ ਹੈ, ਕੀ ਕਾਨੂੰਨੀ ਕਾਰਵਾਈ ਦੇਖ
ਮੈਂ ਕਿਹਾ ਜੀ 500 ਮੀਟਰ ਦਾ ਦਾਇਰਾ ਵਾ, 500 ਮੀਟਰ ਦੇ ਦਾਇਰੇ ਤੋਂ ਬਾਹਰ ਜਿਹੜਾ ਸ਼ਰਾਬ ਦੇ ਠੇਕੇ ਮੀਟਰ, ਇਹ ਕਾਨੂੰਨ ਆ, ਕਾਨੂੰਨ ਦੇ ਮੁਤਾਬਕ ਇਹ ਹੈਗਾ ਵਾ, ਕਾਨੂੰਨ ਬਣਿਆ ਹੋਇਆ ਇਹਦਾ। ਪਰ ਆਪ ਲੋਕਾਂ ਨੂੰ ਪਤਾ ਨਹੀਂਗਾ। ਇੱਕ ਕਿਰਾਏ 5-4000 ਰੁਪਏ ਦੇ ਕਿਰਾਏ ਦੇ ਪਿੱਛੇ ਆਪਣੇ ਇਹਨਾਂ ਨੇ ਗੁਰੂ ਨੂੰ ਵੀ ਆਪਣਾ ਦੀ ਬੇਅਦਬੀ ਕਰਦੇ ਪਏ ਆ।
ਕਾਰਵਾਈ ਕੀ ਬਣਦੀ ਹੈ?
ਕਾਰਵਾਈ ਤਾਂ ਇਹ ਬਣਦੀ ਹੈ ਜੀ, ਮੈਂ ਕਹਿੰਦਾ ਨਹੀਂ ਵੀ ਮੈਂ ਤਾਂ ਆਪ ਕਹਿੰਦਾ, ਮੈਂ ਹਰੇਕ ਵਾਰੀ ਮੀਡੀਆ 'ਚ ਕਹਿੰਦਾ ਵੀ ਇਹ ਸਿੰਘਾਂ ਦੀ ਲੋੜ ਪੈਂਦੀ ਕਿਉਂ ਆ, ਇਹਨਾਂ ਨੂੰ ਕਿਉਂ ਇਸਤੇਮਾਲ ਕੀਤਾ ਜਾਂਦਾ? ਫਿਰ ਇਹਨਾਂ ਨੂੰ ਕਮੈਂਟਾਂ ਦੇ ਵਿੱਚ ਇਹਨਾਂ ਨੂੰ ਗਲਤ ਕੀਤਾ ਜਾਂਦਾ ਵੀ ਇਹਨਾਂ ਨੂੰ ਕਿਉਂ ਜਾਂਦੇ, ਲੋੜ ਹੀ ਨਾ ਪਵੇ। ਜੇ ਪ੍ਰਸ਼ਾਸਨ ਆਪਣਾ ਕੰਮ ਟਾਈਮ ਸਿਰ ਕਰੇ, ਸਕੂਲ ਦੇ ਮੂਹਰੇ ਆਪਾਂ ਇਹ ਨਸ਼ਾ ਵੇਚ ਹੀ ਨਹੀਂ ਸਕਦੇ।
ਜ਼ਿੰਮੇਵਾਰੀ ਕਿਹਦੀ ਕਿਹਦੀ ਬਣਦੀ ਆ?
ਇਹ ਮੈਂ ਤਾਂ ਕਹਿੰਦਾ ਇਹ ਜਿਹੜੀ ਜ਼ਿੰਮੇਵਾਰੀ ਆ ਜਾਂ ਇਸ ਜਗ੍ਹਾ ਜਿਹੜੀ ਹੈਗੀ ਆ, ਜਿੱਥੇ ਪੰਚਾਇਤ 'ਚ ਪੈਂਦੀ ਆ ਜਾਂ ਕੌਂਸਲ 'ਚ ਪੈਂਦੀ ਆ, ਉਹਦੀ ਉਰੇ ਮੈਨੇਜਮੈਂਟ ਤੇ ਗੁਰਦੁਆਰੇ ਦੀ ਕਮੇਟੀ, ਇਹ ਉਹ ਜ਼ਿੰਮੇਵਾਰ ਆ। ਅਸੀਂ ਉਹਨਾਂ ਨੂੰ ਵੀ ਜਾ ਕੇ, ਮੈਂ ਤਾਂ ਇਹ ਬਾਬਾ ਜੀ ਨੂੰ ਇੱਕ ਬੇਨਤੀ ਕਰੂੰਗਾ, ਜਿਹੜੀ ਜਥੇਬੰਦੀ ਆਈ ਆ, ਵੀ ਇਹ ਜਿਹੜੇ ਇਹ ਬੰਦੇ ਵੇਚਦੇ ਇਹਨਾਂ ਨੂੰ ਤਾਂ ਇਹਨਾਂ ਨੇ ਕਰਤਾ, ਵੀ ਕਮੇਟੀ ਨੂੰ ਵੀ ਇੱਕ ਲਿਖਤੀ ਲਓ ਉਹਨਾਂ ਤੋਂ ਵੀ ਜੇ ਤੁਹਾਡੇ ਇਹ ਹਫਤਾ 10 ਦਿਨ ਇਹ ਰੋਜ਼ ਰੋਜ਼, ਅੱਜ ਬਾਬਾ ਜੀ ਉਰੇ ਆਏ ਆ, ਕੱਲ੍ਹ ਨੂੰ ਕਿਤੇ ਹੋਰ ਵੀ ਇਹਨਾਂ ਨੇ ਜਾਣਾ ਵਾ, ਇਹਨਾਂ ਕੋਲ ਟਾਈਮ ਨਹੀਂ ਹੁੰਦਾ। ਇਹ ਕਹਿੰਦੇ ਵੀ ਮੈਨੂੰ ਮੈਸੇਜ ਇੱਕ ਮਹੀਨਾ ਪਹਿਲਾਂ ਮਿਲਿਆ ਸੀ, ਇੱਕ ਮਹੀਨੇ ਬਾਅਦ ਉਰੇ ਆ ਰਹੇ ਆ। ਇਸ ਕਰਕੇ ਵੀ ਜਿਹੜੀ ਗੁਰਦੁਆਰੇ ਦੀ ਕਮੇਟੀ ਆ, ਉਹ ਇਹਦਾ ਖਿਆਲ ਰੱਖੇ। ਜੇ ਬਾਈ ਚਾ ਫੇਰ ਵੀ ਨਹੀਂ ਆਉਂਦੇ, ਕਿੱਥੇ ਕਿੱਥੇ ਲੜੀ ਜਾਊਗੇ ਇਹ?
ਹੁਣ ਕਾਰਵਾਈ ਕੀ ਦੇਖ
ਬਾਬਾ ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇੱਕ ਮਹੀਨੇ ਪਹਿਲਾਂ ਪਤਾ ਲੱਗ ਗਿਆ ਸੀ, ਇਹ ਅੱਜ ਨਿਹੰਗ ਸਿੰਘ ਆਪਣੇ ਬਾਬਾ ਜੀ ਸਾਰੇ ਇਕੱਠੇ ਹੋ ਕੇ ਆਏ ਆ।
ਹਾਂ, ਹਾਂਜੀ।
ਇਹ ਇੱਕ ਮਹੀਨੇ ਦੇ ਵਿੱਚ ਨਹੀਂ ਇਹ ਸੁਧਰੇ ਇਹ?
ਇਹ ਇੱਕ ਮਹੀਨੇ ਦੇ ਵਿੱਚ ਇਹਨਾਂ ਨੂੰ ਇਹ ਸੀਗਾ, ਅਸੀਂ ਇਹਨਾਂ ਨੂੰ ਇਹ ਗੱਲ ਕਹੀ ਸੀ ਬਾਬਾ ਜੀ ਨੇ ਵੀ ਮੈਨੂੰ ਸਬੂਤ ਚਾਹੀਦਾ।
ਹਾਂ।
ਫਿਰ ਇਹਨਾਂ ਨੇ 10-15 ਦਿਨ, ਇਹਨਾਂ ਕੋਲ ਵੀ ਟਾਈਮ ਨਹੀਂ ਹੁੰਦਾ, ਇਹਨਾਂ ਨੇ ਉਰੇ ਬੰਦੇ ਭੇਜੇ ਵੀ ਵਾਕਈ ਜਿਹੜੇ ਬੰਦੇ ਸਾਨੂੰ ਸ਼ਿਕਾਇਤ ਕਰਦੇ ਆ ਉਹ ਸਹੀ ਆ, ਵੀ ਗਲਤ ਤਾਂ ਨਹੀਂ।
ਹਾਂ,
ਜਦੋਂ ਇਹਨਾਂ ਨੂੰ ਪੂਰਾ ਪ੍ਰੂਫ ਮਿਲ ਗਏ, ਫਿਰ ਇਹ ਆਏ ਆ। ਅਸੀਂ ਵੀ ਇਹਨਾਂ ਨੂੰ ਬਾਬਾ ਜੀ ਨੂੰ ਇਹੀ ਗੱਲ ਕਹੀ ਆ ਵੀ ਤੁਸੀਂ ਆਪਾਂ ਪੱਕੇ ਪ੍ਰੂਫ ਨਾਲ ਹੀ ਜਾਇਆ ਕਰੋ, ਇਹ ਕਾਨੂੰਨੀ ਰਾਈਟ ਆ। ਬਾਬਾ ਜੀ ਕਦੇ ਵੀ ਕਾਨੂੰਨ ਤੋਂ ਬਾਹਰ ਨਹੀਂ ਜਾਂਦੇ। ਇਹ ਮੈਂ ਇਹਨਾਂ ਦੀ ਇਹ ਸਿਫਤ ਦੇਖੀ ਆ, ਇਹ ਸਬੂਤ ਦੇ ਮੁਤਾਬਕ ਜਾਂਦੇ ਆ। ਇਹਨਾਂ ਨੂੰ ਫਿਰ ਉਹਨਾਂ ਨੇ ਆਪਣੇ ਬੰਦੇ ਭੇਜ ਕੇ ਇਹਨਾਂ ਨੇ ਦੇਖਿਆ ਵੀ ਕੋਈ ਬੀੜੀ cigarette ਵੇਚਦਾ ਤਾਂ ਨਹੀਂ ਕਿਸੇ ਪਰਦੇਸੀ ਨੂੰ। ਅਸੀਂ ਵੀ ਕਹਿੰਦੇ ਆ ਪਰਦੇਸੀ ਬੰਦੇ ਉਰੇ ਆਉਂਦੇ ਆ, ਕੰਮ ਕਰਨ ਆ ਕੇ ਆਪਣਾ ਕਮਾਣ, ਪਰ ਇਹ ਜੇ ਸਾਡੇ ਗੁਰੂ ਘਰ ਦੇ ਉੱਤੇ ਆ ਕੇ ਜੇ ਇਦਾਂ ਦੀ ਨੌਬਤ ਆਈ, ਅਸੀਂ ਤਾਂ ਨਹੀਂ ਛੱਡਣੇ ਹੈਗੇ। ਅਸੀਂ ਤਾਂ ਸਿੰਘਾਂ ਨੂੰ ਕਵਾਂਗੇ ਵੀ ਤੁਸੀਂ ਆਪਣਾ ਕਰੋ। ਪਹਿਲੀ ਗੱਲ ਤਾਂ ਇਹ ਆ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਮੇਟੀ ਨੂੰ, ਉਰੇ ਮੋਹਤਵਾਰ ਬੰਦਿਆਂ ਨੂੰ, ਇਹ ਚੀਜ਼ਾਂ ਤੁਸੀਂ ਆਪਣੇ ਆਪ ਦੇਖ ਲਿਆ ਕਰੋ, ਤੁਹਾਨੂੰ ਇਹ ਸਿੰਘਾਂ ਦੀ ਲੋੜ ਹੀ ਨਾ ਪਵੇ।
ਜੀ।
ਸਿੰਘਾਂ ਦੀ ਲੋੜ ਪੈਂਦਾ ਜੀ ਇੱਥੇ ਤਾਂ ਵੋਟਾਂ ਲਾਲਚ।
ਮੈਂ ਕਿਹਾ ਜੀ ਪਤਾ ਗੱਲ ਕੀ ਆ, ਮੇਰੀ ਗੱਲ ਸੁਣੋ, ਜਦੋਂ ਸਾਡੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹ ਤਾਂ ਇੱਕ ਸਰਬੱਸ ਦਾਨੀ ਸੀਗੇ, ਉਹਨਾਂ ਦਾ ਜਿਹੜਾ ਘੋੜਾ ਸੀਗਾ ਉਹ ਇੱਕ ਤਮਾਕੂ ਦੇ ਖੇਤ ਵਿੱਚ ਹੀ ਸੁੰਘ ਕੇ ਕਹਿੰਦਾ ਮੈਂ ਨਹੀਂ ਜਾਣਾ।
ਤਾਂ ਪਈ ਆ। ਕਹਿੰਦੇ ਤੁਹਾਨੂੰ ਵੀ ਸਾਹਮਣੇ ਆ।
ਤੇ ਦਸਵੇਂ ਪਾਤਸ਼ਾਹ ਨੇ ਕਿਹਾ ਵੀ ਤੂੰ ਕਿਉਂ ਨਹੀਂ ਜਾਣਾ? ਕਹਿੰਦੇ ਵੀ ਨਹੀਂ ਮੈਂ ਨਹੀਂ ਜਾਣਾ, ਇਹ ਤਾਂ ਤਮਾਕੂ ਦਾ ਖੇਤ ਆ। ਉਹਨਾਂ ਦੇ ਘੋੜੇ ਤੱਕ ਨਹੀਂ ਗਏ ਤੇ ਉਹ ਆਪ ਕਿੱਦਾਂ ਚੱਲ ਜਾਂਦੇ? ਇਸ ਕਰਕੇ ਮੈਂ ਇਹ ਜਿਹੜੀ ਕਹਿ ਰਿਹਾ, ਮੈਂ ਇਹ ਕਾਨੂੰਨਨ ਵੀ ਗਲਤ ਆ, ਤੇ ਮੈਂ ਇਹ ਹਰ ਵਾਰੀ ਇਹੀ ਗੱਲ ਕਹਿੰਦਾ ਵੀ ਇਹ ਫੌਜਾਂ ਫਿਰ ਕਹਿੰਦੀਆਂ ਧੱਕਾ ਕਰਦੀਆਂ, ਵੀ ਉਹ ਤਾਂ ਹਥਿਆਰ ਲੈ ਕੇ ਆ ਜਾਂਦੇ ਆ, ਧੱਕਾ ਕਰਦੀਆਂ ਵਾ। ਇਹ ਜਿਹੜੇ ਕਮੈਂਟ ਕਰਨ ਵਾਲੇ ਆ ਉਹਨਾਂ ਨੂੰ ਵੀ ਚਾਹੀਦਾ ਵਾ, ਜਿਹੜੇ ਇਹਨਾਂ ਦੇ ਉੱਤੇ ਕਿਰਾਇਆ ਖਾਂਦੇ ਆ, ਮੈਂ ਕਹਿੰਦਾ ਇਹਨਾਂ ਨਾਲੋਂ ਜ਼ਿਆਦਾ ਜ਼ਿੰਮੇਵਾਰ ਉਹ ਆ ਜਿਨ੍ਹਾਂ ਨੂੰ ਇਹ ਨਹੀਂ ਦਿਖਦਾ ਵੀ ਮੂਹਰੇ ਸਕੂਲ ਵੀ ਆ, ਪ੍ਰਾਇਮਰੀ ਸਕੂਲ ਆ ਇੱਕ, ਨਿੱਕੇ ਨਿੱਕੇ ਬੱਚੇ ਪੜ੍ਹਦੇ ਆ, ਤੇ ਮੂਹਰੇ ਗੁਰਦੁਆਰੇ ਵਾਲੇ ਆ, ਠੀਕ ਹੈ ਨਾ, ਇਹਨਾਂ ਨੂੰ ਵੀ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ।
ਮਕਾਨ ਆ, ਉਹ ਕਿਰਾਏਦਾਰ ਪਹਿਲਾਂ ਪੁੱਛਣ ਵੀ ਕੀ ਕੰਮ ਕਰਨਾ, ਉਸ ਤੋਂ ਬਾਅਦ ਕਿਰਾਏ ਤੇ ਦਿੰਦਾ।
ਮੈਂ ਕਹਿੰਦਾ ਜੀ ਉਹ ਪਹਿਲੀ ਗੱਲ ਉਹਨਾਂ ਨਾਲ 11 ਮਹੀਨੇ ਦਾ ਐਗਰੀਮੈਂਟ ਹੋਣਾ ਚਾਹੀਦਾ। ਜਦੋਂ ਆਪਾਂ 11 ਮਹੀਨੇ ਦੇ, ਮੈਂ ਇੱਕ ਲਾਅ ਦੇ ਕਾਨੂੰਨ ਦੇ ਮੁਤਾਬਕ ਕਹਿ ਰਿਹਾ, ਜਦੋਂ ਤੁਸੀਂ ਆਪਾਂ ਕੋਈ ਐਗਰੀਮੈਂਟ ਤਾਂ ਕਰਦੇ ਆ 11 ਮਹੀਨੇ ਦਾ, ਉਹਦੇ ਵਿੱਚ ਲਿਖਿਆ ਜਾਂਦਾ ਤੁਸੀਂ ਕੰਮ ਕੀ ਕਰਨਾ। ਉਸ ਤੋਂ ਬਗੈਰ ਤੁਸੀਂ ਦੂਜਾ ਕੰਮ ਕਰੋਗੇ, ਅਸੀਂ ਉਹਦੇ ਵਿੱਚ ਲਿਖਿਆ ਜਾਂਦਾ ਵਾ 11 ਮਹੀਨੇ ਦੇ ਐਗਰੀਮੈਂਟ 'ਚ। ਇੱਥੇ ਤਾਂ ਸਾਰਾ ਧੱਕਾ ਹੀ ਚੱਲਦਾ ਪਿਆ।
ਧੱਕਾ ਚੱਲਦਾ ਹੀ ਧੱਕਾ।
ਇਹ ਧੱਕਾ ਤਾਂ ਚੱਲਦਾ ਜੀ, ਪੈਸਿਆਂ ਤੱਕ ਮਤਲਬ ਹੈ। ਜਿਹੜੇ ਸਾਡੇ ਪੰਜਾਬੀ ਭਾਈ ਆ, ਉਹਨਾਂ ਨੂੰ ਵੀ ਬੇਨਤੀ ਆ, ਭਰਾਵੋ ਤੁਸੀਂ ਦੁਕਾਨਾਂ ਦਿੰਦੇ ਹੋ, ਬੀੜੀਆਂ ਸਿਗਰਟਾਂ ਦਾ ਜ਼ਰੂਰ ਤੁਸੀਂ ਰੱਖਿਆ ਕਰੋ ਵੀ ਕਿ ਗੁਰੂ ਘਰ ਦੇ ਕੋਲੇ ਜਾਂ ਕੋਈ ਮਸਜਿਦ ਹੈਗੀ ਆ ਜਾਂ ਸਕੂਲ ਹੈਗਾ ਸਰਕਾਰੀ, ਇਹ ਬੱਚੇ ਆਪਣੇ ਬਰਬਾਦ ਹੋ ਰਹੇ ਆ। ਪੀੜ੍ਹੀ ਨੂੰ ਬਚਾਈਏ, ਆਪਾਂ ਕਿੱਧਰ ਨੂੰ ਤੁਰੇ ਪਏ ਹੈਗੇ ਆ, ਆਪਾਂ ਹੋਰ ਪਾਸੇ ਨਾ ਜਾਈਏ। ਇਹ ਚੀਜ਼ਾਂ ਵੱਲ ਜ਼ਰੂਰ ਦੇਖਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ, ਕੀ ਕਹਿ ਰਹੇ ਹੋ?
ਇਹਨੂੰ ਪਹਿਲਾਂ ਵੀ ਬਹੁਤ ਵਾਰੀ ਮਨਾ ਕੀਤਾ ਵੀ ਗੁਰਦੁਆਰਾ ਸਾਹਿਬ ਸਾਹਮਣੇ ਆ, ਵੀ ਤਮਾਕੂ ਨਾ ਵੇਚ। ਜਿਹੜਾ ਇਹਦਾ ਮਾਲਕ ਆ, ਉਹ ਕਹਿੰਦਾ ਸਾਡੀ ਦੁਕਾਨ ਆ ਤੇ ਵੇਚੂਗਾ। ਦੇਖੋ ਤੁਸੀਂ।
ਨਹੀਂ, ਫਿਰ ਇਹਦਾ ਇੱਕ ਘਾਤ ਹੀ ਹੋ ਗਿਆ ਇੱਕ ਤਰ੍ਹਾਂ, ਸਿੱਖੀ ਦਾ ਵੀ ਘਾਤ ਹੋ ਗਿਆ।
ਸਿੱਖੀ ਦਾ ਘਾਤ ਆ, ਆਪ ਵੀ ਸਿੱਖ ਆ ਉਹ ਜਿਹਦੀ ਦੁਕਾਨ ਆ।
ਫਿਰ ਲੱਖ ਦੀ ਲਾਹਨਤ ਉਹ ਸਿੱਖ ਹੋਣ ਦੇ ਉੱਤੇ ਤਾਂ।
ਮੈਂ ਤਾਂ ਆਪ ਕਹਿਣਾ ਵੀ ਨਹੀਂ ਇਹ ਕੰਮ ਚਾਹੀਦਾ, ਪਰ ਉਹ ਉਹਦਾ ਉਹ ਸਮਾਂ ਸਾਡੇ ਨਾਲ ਲੜਦਾ ਜਿਹਨੂੰ ਰੋਕਦੇ ਹਾਂ ਅਸੀਂ।
ਮਤਲਬ ਪੈਸਾ ਵੱਧ ਹੋ ਗਿਆ ਗੁਰੂ ਦੇ ਸਾਹਿਬ ਨਾਲੋਂ, ਪੈਸਾ ਵੱਧ ਹੋ ਗਿਆ।
ਜਿਨ੍ਹਾਂ ਦੀ ਜ਼ਮੀਰ ਮਰੀ ਆ, ਉਹ ਫਿਰ ਇਹੀ ਜਿਹਾ ਕੁਛ ਹੀ ਕਰਦੇ ਹੁੰਦੇ ਆ। ਅਸੀਂ ਤਾਂ ਇਸ ਗੱਲ ਦੇ ਬਰਖਲਾਫ ਆ, ਜਿਹੜਾ ਗੁਰੂ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਨੇੜੇ ਤਮਾਕੂ ਵਿਕਣਾ ਨਹੀਂ ਚਾਹੀਦਾ।
ਆਪਣੇ ਦਵਾਈ ਤਮਾਕੂ ਤਮੂਕੂ ਵੇਚਦਾ ਤੇ ਇਹ ਕਹਿੰਦਾ ਵੀ ਤਮਾਕੂ ਨਹੀਂ ਵੇਚ ਸਕਦਾ, ਤੇ ਉਹਦੇ ਕਰਕੇ ਇਦਾਂ ਰੌਲਾ ਉਹ ਪਾਇਆ। ਬਾਕੀ ਬਣਦੀ ਜੇ ਦੇਖਦੇ ਹਾਂ, ਦਰਖਾਸਤ ਲੈ ਕੇ ਜੋ ਬਣਦੀ ਕਾਰਵਾਈ ਕੀਤੀ ਜਾਊਗੀ।
ਇੱਥੇ ਹੋਰ ਕਾਰਵਾਈ ਹੋਈ ਹੈ, ਤਿੰਨ ਚਾਰ ਹੋਰ ਖੋਖੇ ਵੀ ਖੁੱਲੇ ਹੋਏ ਨੇ, ਸਕੂਲਾਂ ਦੇ ਨਾਲ ਨਸ਼ਾ ਵਿਕ ਰਿਹਾ ਹੈ।
ਹਾਂਜੀ।
ਆ ਦੇਖੋ ਯਾਰ,
ਇੱਥੇ ਬਾਬਾ ਜੀ ਨਿਹੰਗ ਸਿੰਘਾਂ ਵੱਲੋਂ ਕਾਰਵਾਈ ਕੀਤੀ ਗਈ ਹੈ ਇੱਥੇ ਸਕੂਲ ਦੇ ਨੇੜੇ, ਤੇ ਨਾਲ ਹੀ ਕਹਿੰਦੇ ਕਿ
ਜੇ ਕੋਈ ਆਊ, ਧਿਆਨ ਚ ਆਊਗਾ, ਉਹਦੇ ਖਿਲਾਫ ਬਰਖਲਾਫ ਕਾਰਵਾਈ ਕੀਤੀ ਜਾਊਗੀ।
ਜੀ, ਖੋਖੇ ਵੀ ਖੁੱਲੇ ਹੋਏ ਨੇ, ਉਸ ਬਾਰੇ ਕੀ?
ਉਹਨਾਂ ਦੇਖਦੇ ਹਾਂ, ਸਾਡੇ ਨੋਟਿਸ ਹੈ ਨਹੀਂ, ਜੇ ਹੋਊਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਫਿਲਹਾਲ ਸਿਰਫ ਇਸ ਦੁਕਾਨ ਦਾ ਹੀ ਨੋਟਿਸ ਮਿਲਿਆ?
ਹਾਂ, ਇਸ ਦੁਕਾਨ ਦਾ ਨੋਟਿਸ ਮਿਲਿਆ ਜੀ।